ਫੀਸ ਅੱਗੇ ਪਾਸ਼ਾ ਵੈਗਰੂ ਮੜਵਾਉਂਦਾ ਬੰਦੇ ਦੇ ਦਮ ਤੇ ਥਾਪ ਹੀ ਨਹੀਂ বাজਦੀ ਪਹਿਲਾਂ ਨਹੀਂ ਕਿਸੇ ਨੇ ਮਾਰੀ ਅਸੀਂ ਕਿਉਂ ਮਾਰੀ ਐ ਸਾਨੂੰ ਕਹਿਗੇ ਤੋਰਿਆ ਬਾਬੇ ਆਹ ਬਜ਼ੁਰਗ ਆਇਆ ਇਹ ਮੇਰੇ ਨਾਲ ਨਾ ਪਿਛਲੇ ਸਾਲ ਤੋਂ ਟੱਚ ਦੇ ਵਿੱਚ ਐ ਮੇਰੇ ਵੀਰੋ ਆਪਾਂ ਇਹ ਨਹੀਂ ਕਹਿੰਦੇ ਯਾਰ ਵੀ ਵੀ ਜਾਦੇ ਪੈਸੇ ਇਕੱਠੇ ਕਰਨਿਆਂ ਜਾਂ ਕਿਦਾਂ ਇਹਨਾਂ ਬਜ਼ੁਰਗਾਂ ਦੇ ਨਾ ਦੋ ਬੇਟੀਆਂ ਨੇ ਤੇ ਇਹਨਾਂ ਦੀ ਜਿਹੜੀ ਮਾਈ ਐ ਆਪਾਂ ਕਹਿੰਦੇ ਮਿਸिज ਐ ਉਹ ਬਿਮਾਰ ਰਹਿੰਦੇ ਐ ਇਹਨਾਂ ਨੇ ਤੇ ਮੈਨੂੰ ਕਿਹਾ ਸੀਗਾ ਵੀ ਪੁੱਤ ਵੀ ਕੋਈ ਗੱਲ ਨਹੀਂ ਚੱਲ ਜਿਵੇਂ ਚੱਲਦਾ ਚੱਲੀ ਜਾਂਦੇ ਹੋ ਪਰ ਘਰੇ ਮਟਿਆਰਾਂ ਧੀਆ ਨੇ ਤੇ ਘਰੇ ਵਾਸ਼ਰੂਮ ਹੈ ਨਹੀਂਗਾ ਮੇਰੇ ਵੀਰੋ ਬਾਹਲੀ ਬੇਨਤੀ ਨਹੀਂ ਕਰਨੀ ਬਾਬੇ ਦਾ ਇਕੱਲਾ ਵਾਸ਼ਰੂਮ ਬਣਾ ਕੇ ਦੇਣਾ ਭੈਣਾ ਵਾਸਤੇ ਮੇਰੇ ਵੀਰੋ ਔਖਾ ਹੋ ਜਾਂਦਾ ਮਟਿਆਰਾਂ ਜਿਨ੍ਹਾਂ ਪਰਿਵਾਰਾਂ ਦੇ ਵਿੱਚ ਧੀਆ ਹੋਣ ਤੇ ਉਹਨਾਂ ਬੰਦਿਆਂ ਨੂੰ ਪਤਾ ਹੁੰਦਾ ਵੀ ਕਿਸ ਤਰ੍ਹਾਂ ਮੇਰੇ ਵੀਰੋ ਗੁਜ਼ਾਰਾ ਜਿਹੜਾ ਹੁੰਦਾ ਸੋ ਮੈਂ ਜਿੰਨੇ ਵੀ ਸਾਡੇ ਐਨਆਰਆਈ ਭਰਾ ਖੜੇ ਨੇ ਵੀਰ ਸੰਦੀਪ ਵੀਰ ਮੇਰੀ ਹੱਥ ਮੰਨ ਕੇ ਬੇਨਤੀ ਹੈ ਚੀਮਾ ਸਾਹਿਬ ਸੰਦੀਪ ਵੀਰ ਦਾ ਧਿਆਨ ਕਰਵਾਇਓ ਆਹ ਬਜ਼ੁਰਗਾਂ ਦਾ ਘਰੇ ਆਪਾਂ ਵਾਸ਼ਰੂਮ ਬਣਾ ਕੇ ਦੇਣਾ ਮੇਰੇ ਵੀਰ ਲੈ ਮੰਨੀ ਦੋ ਮੰਨੀ ਪੰਜਾਬੀ ਢਾਬੇ ਵਾਲੇ ਵੱਲੋਂ ਮਾਇਆ ਆ ਗਈ ਹੈ ਵੀ ਬਾਬੇ ਦੇ ਇਹ ਕਹਿੰਦੇ ਅਨਾਊਂਸਮੈਂਟ ਦੇ ਉੱਪਰ ਲਓ ਜੀ ਸੰਦੀਪ ਵੀਰ ਨੇ ਐਲਾਨ ਕਰ ਦਿੱਤਾ ਵਾਸ਼ਰੂਮ ਵੀ ਬਣਾਵਾਂਗੇ ਤੇ ਬਾਈ ਕਹਿੰਦਾ ਘਰ ਵੀ ਬਣਾ ਕੇ ਦੇਵਾਂਗੇ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ ਜਕਾਰਾ ਲਾਵਾਂਗੇ ਹੁਣ ਬੇਨਤੀ ਆ ਵੀ ਹੁਣ ਕੋਈ ਗੱਲ ਹੁਣ ਚਾਹੇ ਕੀ ਪੈਸੇ ਨਾ ਵੀ ਦੇਵੇ ਹੁਣ ਕੋਈ ਚਾਹੇ ਪੈਸੇ ਨਾ ਵੀ ਦੇਵੇ ਹੁਣ ਨਹੀਂ ਪੈਸੇ ਬਸ ਹੁਣ ਠੀਕ ਆ ਬਾਬਾ ਜੀ ਚੜਦੀ ਕਲਾ ਹੋਗੀ ਸੰਦੀਪ ਨਾਲ ਆਹੀ ਆਪੇ ਸੰਪਰਕ ਕਰ ਲੈਣਾ ਬੜੀ ਮਿਹਰਬਾਨੀ ਤੁਹਾਡੀ ਬਹੁਤ ਦੇਖੋ ਕਹਿੰਦੇ ਉਹਦੇ ਘਰ ਦੇਰ ਹੈ ਨੇਰ ਨਹੀਂ ਸੱਚੇ ਪਾਤਸ਼ਾਹ ਨੇ ਤੁਹਾਡੇ ਤੇ ਕਿਰਪਾ ਕੀਤੀ ਹੈ ਔਰ ਤੁਸੀਂ ਕਲਗੀਧਰ ਦੇ ਪੁੱਤਰੋਂ ਔਰ ਆ ਦੇਖੋ ਮਹਾਰਾਜ ਨੇ ਕਿੰਦੀ ਕਿਰਪਾ ਕੀਤੀ ਸੰਦੀਪ ਤੇਰੇ ਤੇ ਪ੍ਰਾਊਡ ਹੈ ਸੰਦੀਪ ਨੂੰ ਜਦੋਂ ਵੀ ਕਿਸਾਨ ਅੰਦੋਲਨ ਚ ਗਿਆ ਵੀ ਸੰਦੀਪ ਸਿਆ ਅੱਜ ਯਾਰ ਦੁੱਧ ਵਾਲੀ ਗੱਡੀ ਨਹੀਂ ਆਈ ਸਰਦਾਰ ਅਮਰੀਕ ਸਿੰਘ ਜੀ ਭੇਵਾ ਵੱਲੋਂ ਆ ਬਾਬਾ ਜੀ ਫੜ ਲਓ ਮੈਂ ਬਹੁਤ ਬਹੁਤ ਧੰਨਵਾਦ ਸਰਦਾਰ ਅਮਰੀਕ ਸਿੰਘ ਜੀ ਭੇਵਾ ਸੰਦੀਪ ਨੂੰ ਜਦੋਂ ਵੀ ਬੇਨਤੀ ਕੀਤੀ ਸੰਦੀਪ ਨੇ ਕਿਹਾ ਨਾ ਕਰਨੀ ਆ ਵੀ ਠੀਕ ਆ ਜਲਾਲ ਕੋਈ ਗੱਲ ਨਹੀਂ ਇੱਕ ਗੱਡੀ ਚਾਹੀਦੀ ਆ ਕਿ ਦੋ ਗੱਡੀਆਂ ਚਾਹੀਦੀਆਂ ਇਹ ਸਰਕਾਰ ਆ ਭਰਾਵਾਂ ਦਾ ਬਾਬਾ ਜੀ ਧੰਨਵਾਦ ਬਹੁਤ ਬਹੁਤ ਸਰਕਾਰ ਹਾਂਜੀ ਕੌਣ ਕੌਣ ਮੰਨਦਾ ਕਿ ਰਪਿੰਦਰ ਜਲਾਲ ਇੱਕ ਕਮੈਂਡੇਟਰੀ ਨਹੀਂ ਇੱਕ ਬਹੁਤ ਚੰਗਾ ਇਨਸਾਨ ਵੀ ਹੈਗਾ ਹਰੇਕ ਗਰੀਬ ਬੰਦੇ ਨਾਲ ਤੇ ਹਰੇਕ ਖੜਿਆਰੀ ਨਾਲ ਖੜਦਾ ਹੈਗਾ ਹਰੇਕ ਦੀ ਹੈਲਪ ਕਰਾਉਂਦਾ ਹੈਗਾ ਬਾਕੀ ਤੁਹਾਡੇ ਕੀ ਵਿਚਾਰ ਆ ਕਮੈਂਟਾਂ ਵਿੱਚ ਜਰੂਰ ਦੱਸ ਕੇ ਜਾਇਓ ਤੇ ਜੇ ਤੁਸੀਂ ਇਹ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ ਧੰਨਵਾਦ ਜੀ